ਅਸੀਂ ਜਦੋਂ ਮੈਂ 26/9 ਨੂੰ ਜੁਆਇਨ ਕੀਤਾ ਹੈ, ਉਦੋਂ ਤੋਂ 31 ਦਸੰਬਰ ਤੱਕ, ਪਹਿਲੀ ਟੈਨਿਓਰ ਤੋਂ ਵਿੱਚ ਗੈਪ ਸੀਗਾ। ਤੋ ਇਹਦੇ ਜੇ ਆਪਾਂ ਹੀਰੋਇਨ ਦੀ ਰਿਕਵਰੀ ਦੇਖੀਏ 26 ਸਪਟੈਂਬਰ ਟੂ 31 ਦਸੰਬਰ, 57 ਕਿਲੋ 446 ਗ੍ਰਾਮ ਹੈਗੀ ਹੈ। ਅਫੀਮ ਹੈਗੀ ਹੈ 6 ਕਿਲੋ 757 ਗ੍ਰਾਮ, ਆਈਸ ਡਰੱਗ 1 ਕਿਲੋ ਔਰ ਇਹਦੇ ਜਿਹੜੀ ਆਪਣੇ ਟੈਬਲੇਟਸ, ਕੈਪਸੂਲਸ ਹੈਗੇ ਆ, ਉਹ ਹੈਗੇ ਆ 23,675 ਔਰ ਡਰੱਗ ਮਨੀ ਹੈਗੀ ਹੈ 42,26,440 ਔਰ 25 ਵਹੀਕਲਸ ਰਿਕਵਰ ਹੋਈਆਂ ਇਹਦੇ 'ਚ। ਜੇ ਆਪਾਂ ਇਲੀਗਲ ਆਰਮਸ ਦੇਖੀਏ 26/9 ਤੋਂ 31/12, ਤਾਂ ਉਹਦੇ 'ਚ 18 ਕੇਸ ਦਰਜ ਹੋਏ ਔਰ 47 ਬੰਦੇ ਫੜੇ ਗਏ। ਰਿਕਵਰੀ ਹੈਗੀ ਪਿਸਟਲਸ 50, ਰਿਵਾਲਵਰ 2, rifles oblique gun 2, magazines 49, cartridges 149। Snatching ਦਾ ਜੇ ਆਪਾਂ ਸਟਰੀਟ ਕ੍ਰਾਈਮ ਦੇਖੀਏ ਇਸ ਪੀਰੀਅਡ 26/9 ਤੋਂ 31/12 ਤੱਕ, ਸੋ ਟੋਟਲ ਕੇਸਿਸ ਰਜਿਸਟਰ ਹੋਏ 71, 71, 65 ਉਹਦੇ ਚੋਂ ਟਰੇਸ ਹੋਏ, ਜੋ ਕਿ 92% ਟ੍ਰੇਸਿੰਗ ਹੈਗੀ ਹੈ। 134 ਅਕਿਊਜ਼ਡ ਅਰੈਸਟ ਹੋਏ ਔਰ ਰਿਕਵਰੀ ਜਿਹੜੀ ਹੈ ਪੈਸੇ ਜਾਂ ਹੋਰ ਚੀਜ਼ ਦੀ, ਉਹ 76% ਹੈ। ਮੈਂ ਜੋ ਸਮਝਦਾ ਕਿ ਬਹੁਤ ਹੀ ਇਹ ਮਤਲਬ ਐਪਰੀਸ਼ੀਏਬਲ ਹੈ। ਈਵਨ ਜੇ ਆਪਾਂ ਨਾਲ ਦੇ ਡਿਸਟ੍ਰਿਕਟ ਜਾਂ ਹੋਰ ਡਿਸਟ੍ਰਿਕਟਸ ਦਾ ਦੇਖੀਏ ਤਾਂ ਉਹਦੇ ਵਿੱਚ ਰਿਗਾਰਡਿੰਗ ਵੀ ਇਹ ਕਾਫੀ ਹਾਈ ਉਸ ਤੇ ਹੈਗੀ ਹੈ। ਪ੍ਰੀਵੈਂਟਿਵ ਐਕਸ਼ਨ ਜਿਹੜਾ ਸੀ, ਲੋਕਾਂ ਦੀ ਰੋਕੂ ਕਾਰਵਾਈ ਕੀਤੀ ਗਈ ਜਿਹੜੇ ਕ੍ਰਾਈਮ ਨੂੰ ਰੋਕਣ ਵਾਸਤੇ, 757 ਬੰਦੇ, 756 ਬੰਦੇ ਸੌਰੀ, ਇਹ ਅਰੈਸਟ ਹੋਏ 26/9 ਤੋਂ 31/12 ਦੇ ਵਿੱਚ ਔਰ ਇਹਨਾਂ ਚੋਂ ਬਾਉਂਡ ਡਾਊਨ ਕੀਤੇ ਗਏ 764। ਪ੍ਰਾਪਰਟੀ ਦੋ ਸਮਗਲਰਾਂ ਦੀ ਫਰੀਜ਼ ਹੋਈ 75,22,767 ਦੀ। ਜਿਹੜੇ ਅਸੀਂ ਹਿਸਟਰੀ ਸ਼ੀਟ ਜਾਂ ਡੋਜ਼ੀਅਰ ਖੋਲ੍ਹੇ ਆ ਜਿਹੜੇ ਹੈਬਚੁਅਲ ਕ੍ਰਿਮੀਨਲਸ ਦੇ, ਉਹ 84 ਹੋਏ ਇਸ ਪੀਰੀਅਡ ਦੇ ਵਿੱਚ, 84, ਤੇ ਜਿਹੜੇ ਡੋਜ਼ੀਅਰ ਉਹਨਾਂ ਤੋਂ ਇੱਕ ਲੈਵਲ ਥੱਲੇ ਦੇ ਉੱਤੇ ਪ੍ਰਿਪੇਅਰ ਕੀਤੇ ਗਏ 113। ਜੇ ਪੀਓਜ਼ ਦੀ ਆਪਾਂ ਅਬਸਕੌਂਡਰਸ ਦੀ ਗੱਲ ਕਰੀਏ ਤੇ ਇਸ ਪੀਰੀਅਡ ਦੇ ਵਿੱਚ 131 ਪੀਓ ਫੜੇ ਗਏ ਆ 26/9 ਤੋਂ ਲੈ ਕੇ 31/12 ਤੱਕ। ਵਹੀਕਲਸ 2501 ਵਹੀਕਲ ਇੰਪਾਊਂਡ ਕੀਤੀ ਗਈ ਹੈ ਇਸ ਛੋਟੇ ਜਿਹੇ ਪੀਰੀਅਡ ਦੇ ਵਿੱਚ ਔਰ ਚਲਾਨ ਜਿਹੜੇ ਆ ਉਹ 11,240 ਕੀਤੇ ਗਏ ਆ ਔਰ 27 ਲੱਖ ਰੁਪਈਆ ਦੇ ਕਰੀਬ ਆਪਾਂ ਜਿਹੜੀ ਰਿਕਵਰੀ ਕੀਤੀ ਹੈ।
ਚਲਾਨ ਦੇ ਵਿੱਚ ਮਨੀ ਦੀ। ਸੋ ਇਸ ਤੋਂ ਤੁਹਾਨੂੰ ਅੰਦਾਜ਼ਾ ਲੱਗ ਸਕਦਾ ਕਿ ਕਿੰਨੀ ਵਧੀਆ ਸਾਡੀ ਟੀਮ ਨੇ ਕੰਮ ਕੀਤਾ ਹੈ। ਇਸ ਛੋਟੇ ਜਿਹੇ ਪੀਰੀਅਡ ਦੇ ਵਿੱਚ ਇੰਨੀ ਰਿਕਵਰੀ, ਤੁਸੀਂ ਵੀ ਸਾਰੇ ਸਮਝਦੇ ਹੋ ਵੀ ਜੇ ਆਪਾਂ ਹੀਰੋਇਨ ਕੱਲੀ ਦੇਖ ਲਈਏ ਤੇ ਉਹਦੀ 57 ਕਿਲੋ ਹੋ ਚੁੱਕੀ ਹੈ, ਔਰ ਜਿਹੜੇ ਆਰਮਜ਼ ਐਕਟ ਹੈ ਉਹ ਵੀ ਫਿਗਰਸ ਆਪਾਂ ਨੂੰ ਕਲੀਅਰ ਦੱਸ ਰਹੀਆਂ, ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਉਹਦੇ ਚ ਬਰਾਮਦਗੀ ਦੀਆਂ, ਉਹ ਵੈਪਨਸ ਜਿਹੜੇ ਆ 50 ਦੇ ਕਰੀਬ ਪਿਸਟਲ, ਦੋ ਗਨਸ, ਤੇ ਤੁਸੀਂ ਤੁਹਾਡੇ ਸਾਹਮਣੇ ਮੈਂ ਦੱਸਿਆ ਕਾਰਟ੍ਰਿਜਸ ਵਗੈਰਾ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਮਿਹਨਤ ਕੀਤੀ ਹੈ, and I think it is ਇਸ ਛੋਟੇ ਜਿਹੇ ਪੀਰੀਅਡ 'ਚ ਤੁਸੀਂ ਦੇਖੋ ਵੀ ਸਪਟੈਂਬਰ ਦਾ ਐਂਡ ਹੈ, ਅਕਤੂਬਰ, ਨਵੰਬਰ ਐਂਡ ਦਸੰਬਰ, 3 ਮਹੀਨਿਆਂ ਦੀ ਤਕਰੀਬਨ ਇਹ ਕਾਰਗੁਜ਼ਾਰੀ ਰਹੀ ਹੈ। ਐਂਡ I hope ਕਿ ਅਸੀਂ ਔਰ ਇਹ ਅਸੀਂ ਮੈਂ ਤੁਹਾਡੇ ਨਾਲ ਮਤਲਬ ਮੈਨੂੰ ਵਿਸ਼ਵਾਸ ਹੈ ਆਪਣੀ ਸਾਰੀ ਟੀਮ ਤੇ ਸਾਰੇ ਅਫਸਰ ਤੇ ਕਿ ਇਹ 2025 ਦੇ ਵਿੱਚ ਹੋਰ ਵੀ ਵਧਾਵਾਂਗੇ ਇਹਨੂੰ।